ਨਹੀਂ, ਇਹ ਦੋ ਦੋ ਗੱਡੀਆਂ ਮੈਂ ਹੁਣੇ ਆਇਆ ਇੱਥੇ, ਹੁਣੇ ਦੋ ਗੱਡੀਆਂ ਇੱਥੇ ਖੜੀਆਂ, ਕਹਿੰਦੇ ਪਰਚੀਆਂ ਪੁਰਚੀਆਂ ਸਾਡੇ ਕੋਲ ਨਹੀਂ ਇੱਥੇ। ਇਹ ਇਹਨਾਂ ਨੂੰ ਕਿਹਨੇ ਇਹਨਾਂ ਨੂੰ ਕੀਤਾ ਵੀ ਉੱਥੋਂ J&K ਤੋਂ ਸਮਾਨ ਲੈ ਕੇ ਇੱਥੇ ਪੰਜਾਬ 'ਚ ਇੰਟਰ ਕਰਦੇ ਵਿੱਚ?
ਚੈੱਕ ਕਰਵਾ ਲੈਣਾ ਜੀ, ਇੱਕ ਮਿੰਟ।
ਕਰਵਾ ਲਓ ਜੀ, ਜਾਂ ਤੇ ਇੱਥੇ ਭੇਜੋ ਜਲਦੀ, ਮੈਂ ਉੱਥੇ ਹੀ ਹਾਂ। ਦੋ ਗੱਡੀਆਂ ਇੱਥੇ ਆਏ, ਪਿੱਛੇ ਵੀ ਆ ਰਹੀਆਂ ਗੱਡੀਆਂ। ਹਾਂ, ਜਲਦੀ ਜਲਦੀ ਪਹੁੰਚੋ। ਹਾਂ। ਨਾ ਤੇ ਉਹਨਾਂ ਕੋਲ ਕੋਈ ਪਰਚੀ ਹੈ, ਕੋਈ ਬਿੱਲ ਨਹੀਂ, ਕੋਈ ਕੁਛ ਨਹੀਂ। ਉਹ ਜਦੋਂ ਉਹਨੂੰ ਪੁੱਛਿਆ ਗਿਆ ਤਾਂ ਕਹਿੰਦੇ ਕੋਈ ਬਿੱਲ ਨਹੀਂ। ਦੇਖੋ, ਜਿਹਦੀ ਵੀ ਕੋਈ ਗਲਤੀ ਹੋਏਗੀ, ਜਿਹਦੀ ਸ਼ਹਿ ਨਾਲ ਇਹ ਕੰਮ ਹੁੰਦਾ ਹੋਏਗਾ, ਉਹਨੂੰ ਪੂਰੀਆਂ ਸਲਾਖਾਂ ਦੇ ਵਿੱਚ ਪਾਵਾਂਗੇ, ਉਹਨੂੰ ਪਿੰਜਰੇ ਦੇ ਵਿੱਚ ਵਾੜਾਂਗੇ।
KRT News Network ਵੱਲੋਂ ਮਾਈਨਿੰਗ ਦੇ ਖਿਲਾਫ, ਅਵੈਧ ਮਾਈਨਿੰਗ ਦੇ ਖਿਲਾਫ ਲਗਾਤਾਰ ਕਵਰੇਜ ਦਿਖਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੇੜੀਆਂ ਦੇ ਵਿੱਚ, ਹਲਕਾ ਸੁਜਾਨਪੁਰ ਦੇ ਪਿੰਡ ਬੇੜੀਆਂ ਦੇ ਵਿੱਚ 5 ਦਿਨ ਪਹਿਲਾਂ ਇੱਕ ਖਬਰ ਦਿਖਾਈ ਗਈ ਸੀਗੀ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ J&K ਤੋਂ ਬਿਨਾਂ ਪਰਚੀ ਤੋਂ ਗੱਡੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਐਂਟਰ ਹੋ ਰਹੀਆਂ ਨੇ। ਖਬਰ ਦਿਖਾਉਣ ਤੋਂ ਬਾਅਦ ਜਿਹੜੀ ਆ ਉਹ ਮਾਈਨਿੰਗ ਜਿਹੜਾ ਰਸਤਾ ਬੰਦ ਹੋ ਗਿਆ ਸੀਗਾ। SHO Sujanpur Navdeep Sharma ਵੱਲੋਂ ਰਸਤਾ ਬੰਦ ਕਰਵਾਇਆ ਗਿਆ ਸੀਗਾ, ਪਰ ਬੀਤੀ ਰਾਤ ਦੁਬਾਰਾ ਉਹ ਰਸਤਾ ਸ਼ੁਰੂ ਹੋ ਗਿਆ। ਆਪ ਦੇ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਜਿਹੜੇ ਨੇ, ਠਾਕੁਰ ਅਮਿਤ ਸਿੰਘ ਮੰਟੂ ਪਹੁੰਚੇ ਨੇ ਮੌਕੇ ਤੇ, ਉਹਨਾਂ ਵੱਲੋਂ ਗੱਡੀਆਂ ਰੋਕੀਆਂ ਗਈਆਂ ਨੇ। ਗੱਲਬਾਤ ਕਰਾਂਗੇ। ਮੰਟੂ ਜੀ, ਕੀ ਸੀਗਾ ਮਾਮਲਾ? ਤੁਸੀਂ ਪਹੁੰਚੇ ਹੋ ਤੇ ਟਿੱਪਰਾਂ ਤੁਸੀਂ ਜਿਹੜੀਆਂ ਹੈਂਡਓਵਰ ਕੀਤੀਆਂ ਪੁਲਿਸ ਦੇ, ਕੀ ਹੈਗਾ ਮਾਮਲਾ ਸਰ?
ਦੇਖੋ, ਜਿਹੜਾ ਲੋਕਾਂ ਦੇ ਵੱਲੋਂ ਬਾਰ-ਬਾਰ ਗੱਲ ਆ ਰਹੀ ਸੀ ਵੀ ਜਿਹੜੀ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਜਿਹੜੀ ਅਵੈਧ ਮਾਈਨਿੰਗ ਹੋ ਰਹੀ ਹੈ, ਸੋ ਇਹਦੇ ਸੰਬੰਧ ਵਿੱਚ ਅਸੀਂ ਅੱਜ ਬੇੜੀ ਬਜ਼ੁਰਗ ਪਿੰਡ ਵਿੱਚ ਆਏ ਹਾਂ ਔਰ ਮੌਕੇ ਤੇ ਦੇਖਿਆ ਵੀ ਜਿਹੜੀਆਂ ਟਿੱਪਰਾਂ ਜਿਹੜੀਆਂ J&K ਵਿੱਚੋਂ ਜਿਹੜਾ ਇਨਲੀਗਲੀ ਤਰੀਕੇ ਤੌਰ ਦੇ ਨਾਲ ਜਿਹੜਾ ਮਾਲ ਡੰਪ ਕਰਕੇ ਇੱਥੇ ਲਿਆਇਆ ਜਾ ਰਿਹਾ ਗੱਡੀਆਂ 'ਚ ਲੋਡ ਕਰਕੇ ਔਰ ਪੰਜਾਬ ਦੇ ਵਿੱਚ, ਔਰ ਨਾ ਤੇ ਉਹਨਾਂ ਕੋਲ ਕੋਈ ਪਰਚੀ ਹੈ, ਕੋਈ ਬਿੱਲ ਨਹੀਂ, ਕੋਈ ਕੁਛ ਨਹੀਂ। ਉਹ ਜਦੋਂ ਉਹਨੂੰ ਪੁੱਛਿਆ ਗਿਆ ਤਾਂ ਕਹਿੰਦੇ ਕੋਈ ਬਿੱਲ ਨਹੀਂ। ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਜਿਹੜਾ ਸਰਕਾਰ ਨੂੰ ਇੱਕ ਚੂਨਾ ਲਗਾਇਆ ਜਾ ਰਿਹਾ, ਅਵੈਧ ਤਰੀਕੇ ਨਾਲ ਕਾਰੋਬਾਰ ਨੂੰ ਬੜ੍ਹੋਤਰੀ ਦਿੱਤੀ ਜਾ ਰਹੀ ਹੈ। ਸੋ CM Bhagwant Mann ਜੀ ਵੱਲੋਂ ਬਿਲਕੁਲ ਸਿੱਧੇ ਤੌਰ ਤੇ ਸਾਨੂੰ ਨਿਰਦੇਸ਼ ਹੈ ਵੀ ਅਗਰ ਕੋਈ ਗਲਤ ਕੰਮ ਹੁੰਦਾ ਤਾਂ ਉਹਨੂੰ ਉੱਥੇ ਜਾ ਕੇ ਔਰ ਉਸ ਕੰਮ ਨੂੰ ਪੂਰੀ ਪੜਤਾਲ ਕਰੋ ਔਰ ਉਹ ਕੰਮ ਬੰਦ ਹੋਣਾ ਚਾਹੀਦਾ। ਸੋ ਅੱਜ ਇੱਥੇ ਪਾਇਆ ਗਿਆ ਵੀ ਬੜੇ ਗਲਤ ਤਰੀਕੇ ਨਾਲ ਇੱਥੇ ਇਨਲੀਗਲ ਤਰੀਕੇ ਨਾਲ ਜਿਹੜੀ ਮਾਈਨਿੰਗ ਕੀਤੀ ਜਾ ਰਹੀ ਹੈ। ਸੋ ਇੱਥੇ ਮੌਕੇ ਤੇ ਅਸੀਂ ਪੰਜਾਬ ਪੁਲਿਸ ਜਿਹੜੇ ਥਾਣਾ ਨਵਦੀਪ ਸ਼ਰਮਾ ਜੀ ਨਾਲ ਗੱਲ ਹੋਈ ਹੈ, ਉਹਨਾਂ ਨੇ ਆਪਣੇ ਥਾਣੇ ਤੋਂ ਮੁਲਾਜ਼ਮ ਭੇਜੇ ਆ ਔਰ ਮਾਈਨਿੰਗ ਡਿਪਾਰਟਮੈਂਟ ਤੋਂ ਵੀ ਇੱਥੇ ਜਿਹੜੇ ਮੁਲਾਜ਼ਮ ਆਏ ਆ। ਸੋ ਉਹਨਾਂ ਦੇ ਸਪੁਰਦ ਜਿਹੜੀਆਂ ਦੋ ਟਿੱਪਰਾਂ ਜਿਹੜੀਆਂ ਕੀਤੀਆਂ ਗਈਆਂ ਔਰ ਵੀ ਕਾਫੀ ਹੋਰ ਵੀ ਜ਼ਿਆਦਾ ਟਿੱਪਰਾਂ ਜਿਹੜੀਆਂ ਪਿੱਛੇ ਆ ਰਹੀਆਂ ਸੀ, ਲੇਕਿਨ ਜਿਹੜਾ ਵੀ ਕੋਈ ਗਲਤ ਤਰੀਕੇ ਨਾਲ ਅਵੈਧ ਮਾਈਨਿੰਗ ਕਰਦਾ, ਉਹਦੇ ਤੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਸੋ ਜਿਹੜੇ ਵੀ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਕੋਈ ਵੀ ਗਲਤ ਕੰਮ ਕਰਦਾ ਪਾਇਆ ਗਿਆ, ਉਹਨਾਂ ਦੇ ਖਿਲਾਫ ਜਿਹੜੀ ਉਹ ਬਣਦੀ ਕਾਰਵਾਈ ਕੀਤੀ ਜਾਏਗੀ।
ਦੇਖਿਆ ਗਿਆ ਕਿ KRT News Network ਵੱਲੋਂ ਕਵਰ ਕੀਤਾ ਗਿਆ ਸੀਗਾ 5 ਦਿਨ ਪਹਿਲਾਂ, ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ ਸੀਗਾ, ਦੁਬਾਰਾ ਸ਼ੁਰੂ ਹੋ ਗਿਆ। ਕੀ ਕਾਰਨ ਲੱਗਦਾ ਕਿ ਇਹ ਦੁਬਾਰਾ ਸ਼ੁਰੂ ਹੋ ਜਾਂਦੇ ਨੇ?
ਦੇਖੋ, ਜਿਹਦੀ ਵੀ ਕੋਈ ਗਲਤੀ ਹੋਏਗੀ, ਜਿਹਦੀ ਸ਼ਹਿ ਨਾਲ ਇਹ ਕੰਮ ਹੁੰਦਾ ਹੋਏਗਾ, ਉਹਨੂੰ ਪੂਰੀਆਂ ਸਲਾਖਾਂ ਦੇ ਵਿੱਚ ਪਾਵਾਂਗੇ, ਉਹਨੂੰ ਪਿੰਜਰੇ ਦੇ ਵਿੱਚ ਵਾੜਾਂਗੇ। ਸੋ ਪੱਕੇ ਤਰੀਕੇ ਨਾਲ ਹੁਣ ਅਸੀਂ ਇੱਥੇ ਪੂਰੀ ਨਿਗਰਾਨੀ ਰੱਖਾਂਗੇ, ਕਿਉਂਕਿ ਸਾਡਾ ਹਲਕਾ, ਸਾਡੀ ਜ਼ਿੰਮੇਵਾਰੀ ਬਣਦੀ ਹੈ, ਸਾਡੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਬਣਦੀ ਹੈ। ਜਿਹੜਾ ਵੀ ਕੋਈ ਇਨਸਾਨ ਅਗਰ ਕਿਸੇ ਡਿਪਾਰਟਮੈਂਟ ਨਾਲ ਕਿਸੇ ਕੋਈ EMPLOYEE ਹੈ, ਇਸ ਕੰਮ ਗਲਤ ਕੰਮ ਦੇ ਵਿੱਚ, ਇਨਲੀਗਲ ਤਰੀਕੇ ਦਾ ਜਿਹੜੇ ਕੰਮ ਕਾਰੋਬਾਰ ਦੇ ਵਿੱਚ ਆਪਣਾ ਜਿਹੜਾ ਉਹਦਾ ਹੱਥ ਹੋਇਆ, ਉਹ ਸਾਰਿਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਔਰ ਸੀਐਮ ਭਗਵੰਤ ਮਾਨ ਜੀ ਨਾਲ ਅਗਲੀ ਨੈਕਸਟ ਮੀਟਿੰਗ ਦੇ ਵਿੱਚ ਅਸੀਂ ਇਹ ਮੁੱਦਾ ਰੱਖਾਂਗੇ, ਜਿਹੜੇ ਵੀ ਕੋਈ ਗਲਤ ਕੰਮ ਕਰਦੇ ਪਾਏ ਗਏ ਦੋਸ਼ੀ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਜਾਏਗੀ।
ਕਿੰਨੀਆਂ ਟਿੱਪਰਾਂ ਜਿਹੜੀਆਂ ਤੁਸੀਂ ਇਸ ਵੇਲੇ ਹੈਂਡਓਵਰ ਕੀਤੀਆਂ ਪੁਲਿਸ ਦੇ?
ਜਿਹੜੀ ਦੋ ਟਿੱਪਰਾਂ ਅੱਜ ਸੁਜਾਨਪੁਰ ਥਾਣੇ ਦੇ ਅੰਡਰ ਜਿਹੜੀਆਂ ਕੀਤੀਆਂ ਔਰ ਪੁਲਿਸ ਡਿਪਾਰਟਮੈਂਟ ਦੇ EMPLOYEE ਆਏ ਔਰ ਉਹਨਾਂ ਨੂੰ ਫੜ ਕੇ ਔਰ ਮਾਈਨਿੰਗ ਡਿਪਾਰਟਮੈਂਟ ਨੇ ਪੁਲਿਸ ਦੇ ਹਵਾਲੇ ਜਿਹੜੀਆਂ ਦੋ ਟਿੱਪਰਾਂ ਹੀ ਕੀਤੀਆਂ।
ਚੇਤਾਵਨੀ ਕੀ ਹੈ ਭਾਜੀ?
ਚੇਤਾਵਨੀ ਇਹੀ, ਅਗਰ ਕੋਈ ਵੀ ਗਲਤ ਕੰਮ ਕਰਦਾ, ਚਾਹੇ ਉਹ ਨਸ਼ੇ ਦਾ ਕਾਰੋਬਾਰ ਕਰਦਾ, ਚਾਹੇ ਮਾਈਨਿੰਗ ਦਾ ਕਰਦਾ, ਚਾਹੇ ਸ਼ਰਾਬ ਮਾਫੀਆ, ਜਿਹੜੇ ਵੀ ਹੈ। ਹੁਣ ਅਗਲਾ ਜਿਹੜਾ ਸਾਡਾ ਸਟੈਪ ਹੈ, ਜਿਹੜੇ ਵੀ ਠੇਕੇਦਾਰ ਜਿਹੜੇ ਸ਼ਰਾਬ ਦੇ, ਉਹਨਾਂ ਨੇ ਬੜੀਆਂ ਗਲਤ ਤਰੀਕੇ ਨਾਲ ਜਿਹੜੀਆਂ ਅਵੈਧ ਬ੍ਰਾਂਚਾਂ ਖੋਲ੍ਹੀਆਂ, ਉਹਨਾਂ ਦੀ ਮੈਂ ਲਿਸਟ ਮੰਗਵਾ ਲਈ ਹੈ। ਜਿਹੜੇ ਵੀ ਕਿਸੇ ਗਲਤ ਤਰੀਕੇ ਨਾਲ ਕਿਸੇ ਨੇ ਖੋਲ੍ਹੀ ਹੋਏਗੀ, ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਸੋ ਕਾਫੀ ਜਿਹੜੇ ਸਾਡੇ ਪਿੰਡਾਂ ਦੇ ਲੋਕ ਹੈ, ਸਾਡੇ ਸੁਜਾਨਪੁਰ ਸ਼ਹਿਰ ਦੇ ਲੋਕ ਹੈ, ਉਹਨਾਂ ਦੇ ਵੱਲੋਂ ਮੈਨੂੰ ਕਾਫੀ ਜ਼ਿਆਦਾ ਇਹ ਸ਼ਿਕਾਇਤਾਂ ਆਈਆਂ ਵੀ ਘਰ ਘਰ, ਮੁਹੱਲੇ ਮੁਹੱਲੇ ਨੇ ਗਲਤ ਤਰੀਕੇ ਨਾਲ ਜਿਹੜੀਆਂ ਅਵੈਧ ਜਿਹੜੀਆਂ ਬ੍ਰਾਂਚਾਂ ਖੋਲ੍ਹੀਆਂ, ਇਹ ਸਾਰਿਆਂ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਏਗੀ।
ਧੰਨਵਾਦ ਜੀ। ਅਮਿਤ ਸਿੰਘ ਮੰਟੂ ਜੀ ਸੀਗੇ, ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਉਹਨਾਂ ਨੇ ਦੱਸਿਆ ਕਿ ਲੋਕਾਂ ਵੱਲੋਂ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਉਹਨਾਂ ਨਾਲ ਆ ਰਹੀਆਂ ਸੀਗੀਆਂ, ਜਿਹਦੇ ਚਲਦੇ ਉਹ ਮੌਕੇ ਤੇ ਪਹੁੰਚੇ ਸੀਗੇ। ਉਹਨਾਂ ਵੱਲੋਂ ਦੋ ਟਿੱਪਰਾਂ ਜਿਹੜੀਆਂ ਸੁਜਾਨਪੁਰ ਪੁਲਿਸ ਦੇ ਹੈਂਡਓਵਰ ਕੀਤੀਆਂ ਗਈਆਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਇਹੀ ਉਹ ਰਸਤਾ ਹੈ ਜਿੱਥੇ ਕਿ KRT News Network ਵੱਲੋਂ ਕੁਝ ਦਿਨ ਪਹਿਲਾਂ ਜਿਹੜੀ ਖਬਰ ਕੀਤੀ ਗਈ ਸੀ, ਉਹ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਇਹ ਸਾਰਾ ਰਸਤਾ ਬੰਦ ਕਰ ਦਿੱਤਾ ਗਿਆ ਸੀਗਾ, ਪਰ ਫਿਰ ਵੀ ਜਿਹੜਾ ਹੈ ਉਸ ਤੋਂ ਬਾਅਦ ਅੱਜ ਫਿਰ ਦੁਬਾਰਾ ਰਸਤਾ ਜਿਹੜਾ ਖੁੱਲ ਚੁੱਕਿਆ ਸੀਗਾ। ਅਮਿਤ ਸਿੰਘ ਮੰਟੂ ਹੋਣਾਂ ਵੱਲੋਂ ਮੌਕੇ ਤੇ ਆ ਕੇ ਉਹ ਕੰਮ ਬੰਦ ਕਰਵਾਇਆ ਗਿਆ। ਇਹ ਥਾਣੇ ਭੇਜੀ ਹੈ, ਕੀ ਸੀਗਾ ਮਾਮਲਾ ਸਰ?
ਮਾਮਲਾ ਜੀ ਬਿਨਾਂ ਬਿੱਲ ਤੋਂ ਆਈਆਂ ਹਾਲ ਫਿਲਹਾਲ ਦੀ ਘੜੀ। ਬਾਕੀ ਬਿੱਲ ਚੈੱਕ ਹੋਣਗੇ ਜੇ ਕੁਝ ਹੋਇਆ ਜੇ ਨਹੀਂ, ਤੇ ਉਹਦੇ ਬਾਅਦ ਬਣਦੀ ਕਾਰਵਾਈ ਹੋਊ।
ਅੱਗੇ ਵੀ ਗੱਡੀਆਂ ਲੱਗੀਆਂ ਸੀਗੀਆਂ ਸਰ?
ਉਹ J&K ਦੀ ਹੱਦ 'ਚ ਹੈ ਜੀ।
ਉਹ ਵੀ ਇੱਧਰ ਨੂੰ ਆ ਰਹੀਆਂ ਸੀਗੀਆਂ?
ਪਰ ਮੌਕੇ ਤੇ ਹੈ ਨਹੀਂ, ਆ ਨਹੀਂ ਚਾਹੀਦੀ।
ਤੇ ਆਏ ਦਿਨ ਦੇਖਿਆ ਜਾਂਦਾ ਕਿ ਇਹ ਕੰਮ ਬੰਦ ਹੋ ਜਾਂਦਾ, ਫਿਰ ਦੁਬਾਰਾ ਸ਼ੁਰੂ ਹੋ ਜਾਂਦਾ ਹੈ। ਡਿਪਾਰਟਮੈਂਟ ਵੱਲੋਂ ਕਿਉਂ ਅਣਗਹਿਲੀ ਵਰਤੀ ਜਾਂਦੀ ਹੈ?
ਡਿਪਾਰਟਮੈਂਟ ਚੈਕਿੰਗ ਕਰ ਰਹੇ ਜਦੋਂ ਹੁੰਦੀ ਹੈ ਰਾਤ ਬਰਾਤ।
ਤੇ ਹੁਣ ਜਿਹੜੇ ਤੱਕ ਇਹ ਟਿੱਪਰ ਪਕੜੇ ਨੇ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦਾ ਚਲਾਨ ਹੋਣਾ।
ਕੀ ਅਮਾਉਂਟ ਰਹਿੰਦੀ ਹੈ ਚਲਾਨ?
ਅਮਾਉਂਟ ਦੀ ਕੁਝ ਐਗਜ਼ੈਕਟ ਕੁਝ ਨਹੀਂ ਕਹਿ ਸਕਦੇ।
ਹੁਣ ਦੇਖਣਾ ਇਹ ਹੋਏਗਾ ਕਿ ਇਸ ਸਾਰੇ ਮਾਮਲੇ ਦੇ ਉੱਪਰ ਕਿੰਨੀ ਕੁ ਦੇਰ ਜਿਹੜਾ ਇਸ ਰਹਿੰਦਾ, ਕਿਉਂਕਿ 5 ਦਿਨ ਬਾਅਦ ਦੁਬਾਰਾ ਰਸਤਾ ਖੁੱਲ੍ਹਣਾ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਪਰ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ। KRT News ਦੀ ਹਮੇਸ਼ਾ ਕੋਸ਼ਿਸ਼ ਰਹੇਗੀ ਕਿ ਜਿਹੜੀ ਵੀ ਅਪਡੇਟ ਤਾਂ ਸਾਡੇ ਤੱਕ ਪਹੁੰਚੇਗੀ, ਆਪਾਂ ਤੁਹਾਡੇ ਤੱਕ ਪਹੁੰਚਾਵਾਂਗੇ। ਕਿਸੇ ਵੀ ਤਰ੍ਹਾਂ ਦਾ ਅਵੈਧ ਕੰਮ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਨਹੀਂ ਹੋਣ ਦੇਵਾਂਗੇ। ਇਹ ਸਾਡੀ ਪੂਰੀ ਵਚਨਬੱਧਤਾ ਜਿਹੜੀ ਆ ਦਰਸ਼ਕਾਂ ਦੇ ਨਾਲ ਤੇ ਸਮਾਜ ਦੇ ਨਾਲ ਆ, ਕਿਉਂਕਿ KRT News Network ਹਮੇਸ਼ਾ ਸੱਚ ਦੇ ਨਾਲ ਖੜਿਆ ਤੇ ਸੱਚ ਦੇ ਨਾਲ ਖੜਾ ਰਹੇਗਾ। ਸਹਿਯੋਗੀ ਰਿੱਕੀ ਮਨਹਾਸ ਨਾਲ ਮੈਂ ਲੱਕੀ ਸਰੋਜ, KRT News, Sujanpur.